ਪ੍ਰਧਾਨ, ਜ਼ਿਲ੍ਹਾ ਕਾਂਗਰਸ ਕਮੇਟੀ faridkot ਨੇ ਆਮ ਆਦਮੀ ਪਾਰਟੀ ਦੀਆਂ ਲੋਕ ਵਿਰੋਧੀ ਨੀਤੀਆਂ ਦਾ ਤਿੱਖਾ ਵਿਰੋਧ ਕੀਤਾ ਹੈ। ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਪੈਟਰੋਲ, ਡੀਜ਼ਲ ਅਤੇ ਬਿਜਲੀ ਦੀਆਂ ਕੀਮਤਾਂ ਵਿੱਚ ਕੀਤਾ ਗਿਆ ਵਾਧਾ ਸਿੱਧੇ ਤੌਰ ਤੇ ਆਮ ਜਨਤਾ ਤੇ ਵੱਡਾ ਵਿੱਤੀ ਬੋਝ ਪਾ ਰਿਹਾ ਹੈ। ਤਾਜ਼ਾ ਹਿਸਾਬ ਨਾਲ ਪੈਟਰੋਲ ਦੀ ਕੀਮਤ 61 ਪੈਸੇ ਪ੍ਰਤੀ ਲੀਟਰ ਅਤੇ ਡੀਜ਼ਲ ਦੀ ਕੀਮਤ 92 ਪੈਸੇ ਪ੍ਰਤੀ ਲੀਟਰ। ਇਹ ਵਾਧਾ ਨਿਰਧਾਰਿਤ ਰੂਪ ਵਿੱਚ ਮਹਿੰਗਾਈ ਨੂੰ ਹੋਰ ਵਧਾ ਰਿਹਾ ਹੈ, ਜਿਸ ਨਾਲ ਆਮ ਲੋਕਾਂ ਦਾ ਜੀਣਾ ਮੁਸ਼ਕਲ ਹੋ ਰਿਹਾ ਹੈ। ਛੋਟੇ ਕਾਰੋਬਾਰਾਂ, ਉਦਯੋਗਾਂ ਅਤੇ ਮੱਧ ਵਰਗ ਦੇ ਘਰਾਂ ਨੂੰ ਇਸ ਵਾਧੇ ਨਾਲ ਵੱਡਾ ਨੁਕਸਾਨ ਹੋ ਰਿਹਾ ਹੈ। ਬੱਬੂ ਬਰਾੜ ਨੇ ਕਿਹਾ ਕਿ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵਾਧੇ ਨਾਲ ਸਾਰੇ ਜ਼ਰੂਰੀ ਸਮਾਨਾਂ ਦੀਆਂ ਕੀਮਤਾਂ 'ਚ ਅਣਚਾਹੀ ਵਾਧਾ ਹੋਵੇਗਾ, ਜਿਸ ਨਾਲ ਆਮ ਲੋਕਾਂ ਦੀ ਖਰੀਦਣ ਦੀ ਸਮਰੱਥਾ ਘਟ ਜਾਵੇਗੀ। ਇਸੇ ਤਰ੍ਹਾਂ ਬਿਜਲੀ ਦੀਆਂ ਵਧੀਆਂ ਕੀਮਤਾਂ ਘਰਾਂ ਦੇ ਬਿਜਲੀ ਬਿੱਲਾਂ ਵਿੱਚ ਵੱਡੀ ਚੋਟ ਪਾਵਣਗੀਆਂ, ਜੋ ਕਿ ਬਿਹਤਰੀਨ ਜੀਵਨ ਜਿਉਣ ਦੇ ਮੌਕਿਆਂ ਨੂੰ ਵੱਢ ਦੇਣਗਾ। ਕਾਂਗਰਸ ਕਮੇਟੀ ਨੇ ਪੈਟਰੋਲ, ਡੀਜ਼ਲ ਅਤੇ ਬਿਜਲੀ ਦੀਆਂ ਕੀਮਤਾਂ ਵਿੱਚ ਕੀਤੇ ਵਾਧੇ ਨੂੰ ਤੁਰੰਤ ਵਾਪਸ ਲੈਣ ਦੀ ਮੰਗ ਕੀਤੀ ਹੈ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦੋਸ਼ ਲਗਾਇਆ ਹੈ ਕਿ ਉਹ ਲੋਕਾਂ ਨਾਲ ਆਪਣੇ ਚੋਣ ਵਾਅਦਿਆਂ ਵਿੱਚ ਫੇਲ੍ਹ ਰਹੀ ਹੈ। ਸਾਰਾ ਸਮਾਜ ਇਸ ਵਿੱਤੀ ਦਬਾਅ ਨੂੰ ਬਰਦਾਸ਼ਤ ਨਹੀਂ ਕਰ ਸਕਦਾ।
ਮੁਰਦਾਬਾਦ! ਪੰਜਾਬ ਸਰਕਾਰ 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 ਮੁਰਦਾਬਾਦ!
ਵਧੇ ਰੇਟ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਵਧੇ ਰੇਟ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਧੋਖੇਬਾਜ਼ਾਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੋਖੇਬਾਜ਼ਾਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘੱਟ ਕਰੋ।
ਘੱਟ ਕਰੋ, ਘੱਟ ਕਰੋ।
ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘੱਟ ਕਰੋ।
ਘੱਟ ਕਰੋ, ਘੱਟ ਕਰੋ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘੱਟ ਕਰੋ।
ਘੱਟ ਕਰੋ, ਘੱਟ ਕਰੋ।
ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘੱਟ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੇਈਮਾਨਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੇਈਮਾਨਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਪੰਜਾਬ ਦੇ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸ਼੍ਰੀ ਰਾਹੁਲ ਗਾਂਧੀ ਜੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਤੇ ਮਜ਼ਦੂਰਾਂ ਦੇ ਹੱਡਾਂ 'ਚ ਪੈਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਭੰਡਾਂ ਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਡੀਜ਼ਲ ਪੈਟਰੋਲ ਦੀਆਂ ਕੀਮਤਾਂ ਘੱਟ ਕਰੋ।
ਪਾਰਕ ਬਣਾ ਲਓ ਬਾਹਰ।
ਥੋੜਾ ਜਿਹਾ, ਥੋੜਾ ਜਿਹਾ। ਆ ਜਾਓ, ਇੱਕ ਮਿੰਟ ਆ ਜਾਓ ਯਾਰ। ਸੰਧੂ ਸਾਹਿਬ, ਸੰਧੂ ਸਾਹਿਬ, ਇੱਕ ਮਿੰਟ ਸਰ। ਸੰਧੂ ਸਾਹਿਬ, ਆਓ, ਆਓ ਸੰਧੂ ਸਾਹਿਬ, ਆ ਜਾਓ,
ਆਓ ਜੀ, ਵਾਹ ਆ।
ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨੈਸ਼ਨਲ ਕਾਂਗਰਸ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! faridkot ਮੈਨੇਜਮੈਂਟ ਜਿੰਦਾਬਾਦ! ਜਿੰਦਾਬਾਦ!
ਸਤਿ ਸ਼੍ਰੀ ਅਕਾਲ ਜੀ। ਅੱਜ ਪੰਜਾਬ ਦੇ ਮਾਨਯੋਗ ਪ੍ਰਧਾਨ ਸਾਹਿਬ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ, ਐਮਪੀ ਲੁਧਿਆਣਾ ਜੀ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਰੋਸ ਮੁਜ਼ਾਹਰਾ ਕੀਤਾ ਹੈ। ਜੋ ਭਗਵੰਤ ਮਾਨ ਸਰਕਾਰ ਨੇ ਕੱਲ੍ਹ ਲੋਕ ਮਾਰੂ ਪੰਜਾਬ ਦੇ ਲੋਕਾਂ ਤੇ ਇੰਨਾ ਡੀਜ਼ਲ ਦਾ ਰੇਟ ਵਧਾ ਕੇ, ਪੈਟਰੋਲ ਦਾ ਰੇਟ ਵਧਾ ਕੇ ਤੇ ਬਿਜਲੀ 3 ਰੁਪਏ ਪਰ ਯੂਨਿਟ ਵਧਾ ਕੇ ਜੋ ਗਲਤ ਫੈਸਲੇ ਲਏ ਆ, ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਆਈ ਸੀ, ਅੱਜ ਪੰਜਾਬ ਦੇ ਲੋਕਾਂ ਦਾ ਪਤਾ ਨਹੀਂ ਕਿਸ ਨਾਂ ਤੇ ਬਦਲਾ ਲੈ ਰਹੀ ਹੈ। ਤੇ ਅਸੀਂ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀਆਂ ਹਦਾਇਤਾਂ ਤੇ ਜਿੰਨਾ ਚਿਰ ਇਹ ਜੋ ਵਾਅਦੇ ਕੱਲ੍ਹ ਕੀਤੇ ਆ, ਚਾਹੇ ਉਹ ਵਾਅਦੇ ਬਿਜਲੀ ਦੇ ਰੇਟਾਂ 'ਚ ਹੋਣ, ਚਾਹੇ ਡੀਜ਼ਲ ਤੇ ਚਾਹੇ ਪੈਟਰੋਲ ਤੇ ਹੋਣ, ਜਿੰਨਾ ਚਿਰ ਪੰਜਾਬ ਸਰਕਾਰ ਵਾਪਸ ਨਹੀਂ ਲੈਂਦੀ, ਅਸੀਂ ਓਨਾ ਚਿਰ ਟਿਕਣਾ ਨਹੀਂ। ਇਹ ਸਾਡਾ ਸੰਘਰਸ਼ ਇਕੱਲਾ ਅੱਜ ਦੇ ਮੰਗ ਪੱਤਰ ਤੱਕ ਹੀ ਨਹੀਂ, ਜੋ ਵੀ ਪੰਜਾਬ ਦੇ ਪ੍ਰਧਾਨ ਦੀਆਂ ਹਦਾਇਤਾਂ ਹੋਣਗੀਆਂ, ਅਸੀਂ ਓਨਾ ਚਿਰ ਨਹੀਂ ਟਿਕਾਂਗੇ ਜਿੰਨਾ ਚਿਰ ਇਹ ਵਾਅਦੇ ਵਾਪਸ ਨਹੀਂ ਲੈਂਦੀ। ਇਹੀ ਸਾਡੀ ਮੰਗ ਹੈ। ਤੇ ਵੇਖੋ ਤੁਸੀਂ ਅੱਜ ਕਿੰਨਾ ਵਰਕਰਾਂ 'ਚ ਜੋਸ਼ ਹੈ। ਤੇ ਮੈਂ ਜ਼ਿਲ੍ਹਾ ਕਾਂਗਰਸ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੇ ਅਹੁਦੇਦਾਰਾਂ ਦਾ, ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਧੰਨਵਾਦ।
ਪੰਜਾਬ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਡੀਜ਼ਲ ਪੈਟਰੋਲ ਦੀਆਂ ਵਧੀਆਂ ਕੀਮਤਾਂ ਵਾਪਸ ਲਵੋ।
ਵਾਪਸ ਲਓ, ਵਾਪਸ ਲਓ।
ਬਿਜਲੀ ਦੇ ਵਧੇ ਰੇਟ ਵਾਪਸ ਲਵੋ।
ਵਾਪਸ ਲਓ, ਵਾਪਸ ਲਓ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਆਇਆ ਸੀ ਚੰਨੀ।
ਅੱਜ ਅਸੀਂ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦੇ ਨਿਰਦੇਸ਼ ਦੇ ਮੁਤਾਬਕ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਬੱਬੂ ਬਰਾੜ ਜੀ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਮੰਗ ਪੱਤਰ ਦੇਣ ਆਏ ਹਾਂ ਡੀਸੀ ਸਾਹਿਬ ਨੂੰ। ਇਹ ਮੰਗ ਪੱਤਰ ਇਸ ਕਰਕੇ ਦਿੱਤਾ ਜਾ ਰਿਹਾ ਹੈ ਕਿ ਜੋ ਪਿਛਲੀ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ, ਉਸ ਵਕਤ ਜੋ ਬਿਜਲੀ ਦੇ ਰੇਟ ਸਨ ਉਹ 3 ਰੁਪਏ ਯੂਨਿਟ ਸਨ। ਇਹ ਸਰਕਾਰ ਨੇ ਵੀ ਲੋਕਾਂ ਨਾਲ ਵਾਅਦਾ ਕੀਤਾ ਸੀ, ਪਰੰਤੂ ਕੱਲ੍ਹ ਇਹਨਾਂ ਨੇ ਉਹ ਜਿਹੜੇ 3 ਰੁਪਏ ਯੂਨਿਟ ਸੀਗੇ ਉਹ ਵਾਪਸ ਲੈ ਲਏ ਤੇ ਲੋਕਾਂ ਉੱਤੇ ਬਹੁਤ ਵੱਡਾ ਬੋਝ ਪਾਇਆ। ਇਸੇ ਤਰ੍ਹਾਂ ਪੈਟਰੋਲ ਤੇ ਡੀਜ਼ਲਾਂ ਦੀ ਕੀਮਤਾਂ ਦੇ ਵਿੱਚ ਵੀ ਬਹੁਤ ਵੱਡਾ ਵਾਧਾ ਕੀਤਾ, ਜਿਹਦਾ ਸਾਰੇ ਸਮਾਜ ਦੇ ਉੱਤੇ ਬਹੁਤ ਅਸਰ ਪੈ ਰਿਹਾ ਹੈ। ਅਸੀਂ ਉਸ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਰੋਸ ਧਰਨਾ ਦਿੱਤਾ ਔਰ ਇੱਕ ਮੰਗ ਪੱਤਰ ਦਿੱਤਾ ਹੈ। ਔਰ ਜਿਵੇਂ ਬੱਬੂ ਜੀ ਨੇ ਦੱਸਿਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਸਾਡੇ ਪੰਜਾਬ ਪ੍ਰਧਾਨ ਆ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜੋ ਵੀ ਸਾਨੂੰ ਉਹ ਨਿਰਦੇਸ਼ ਦੇਣਗੇ, ਚਾਹੇ ਉਹ ਪੰਜਾਬ ਪੱਧਰ ਤੇ, ਚਾਹੇ ਉਹ ਇੰਡੀਆ ਪੱਧਰ ਤੇ, ਅਸੀਂ ਇਸ ਜੋ ਇਹ ਆਪ ਦੀ ਸਰਕਾਰ ਹੈ, ਜੋ ਇਹ ਆਪਣੇ ਵਾਅਦਿਆਂ ਤੋਂ ਮੁੱਕਰੀ ਹੈ, ਉਹਦੇ ਵਿਰੁੱਧ ਅਸੀਂ ਸੰਘਰਸ਼ ਕਰਾਂਗੇ। ਇਹ ਸਾਡਾ ਅੱਜ ਦਾ ਮੰਗ ਪੱਤਰ। ਡੀਸੀ ਸਾਹਿਬ ਹੈ ਨਹੀਂ ਸੀਗੇ, ਏਡੀਸੀ ਸਾਹਿਬ ਹੈ ਨਹੀਂ ਸੀ, ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਸਾਰੇ ਸਾਥੀਆਂ ਦੇ ਨਾਲ।
ਚਲੋ।
ਅੱਜ ਜੋ ਧਰਨਾ ਲਗਾਇਆ ਗਿਆ ਸੀਗਾ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਜ਼ਿਲ੍ਹਾ ਕਾਂਗਰਸ ਕਮੇਟੀ faridkot ਵੱਲੋਂ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀ, ਕਿਉਂਕਿ ਜਿਹੜੀਆਂ ਲੋਕ ਮਾਰੂ ਨੀਤੀਆਂ ਆਮ ਆਦਮੀ ਸਰਕਾਰ ਲੈ ਕੇ ਆ ਰਹੀ ਹੈ, ਉਹ ਸਮਾਜ ਨੂੰ ਤੇ ਪੰਜਾਬ ਦੀ ਆਰਥਿਕ ਵਿਵਸਥਾ ਨੂੰ ਸਿਰਫ ਵਿਨਾਸ਼ ਵਾਲੇ ਪਾਸੇ ਲੈ ਕੇ ਜਾ ਸਕਦੀ ਹੈ। ਜਿਵੇਂ ਤੁਹਾਨੂੰ ਪਤਾ, ਕੱਲ੍ਹ ਇਹਨਾਂ ਨੇ ਤੇਲ ਦੀ ਕੀਮਤਾਂ 'ਚ 1 ਰੁਪਏ ਵਾਧਾ ਤੇ ਬਿਜਲੀ ਦੀ ਕੀਮਤਾਂ 3 ਰੁਪਏ ਯੂਨਿਟ ਵਾਧਾ ਕਰਤਾ। ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ, ਜਿਹੜੇ ਲੋਕ ਪਹਿਲਾਂ ਪਿੱਛੇ ਪੈ ਕੇ ਤਿੰਨ ਫੇਜ਼ ਕਨੈਕਸ਼ਨ ਲੈਣ ਜਾਂਦੇ ਹੁੰਦੇ ਸੀ ਕਿ ਸਾਡੇ ਲੋਡ ਜ਼ਿਆਦਾ ਹੈ, ਅੱਜ ਉਹ ਕੀ ਕਰਨਗੇ?
ਜੇ ਸਰਕਾਰ ਨੇ ਹੋਰ ਸੇਵਾਵਾਂ ਲੋਕਾਂ ਨੂੰ ਦੇਣੀਆਂ, ਉਹਦੇ ਲਈ ਹੋਰ ਪੈਸਾ ਜਨਰੇਟ ਕਰਨਾ ਸੀ ਕਿ ਪਾਲਿਸੀਆਂ ਲੈ ਕੇ ਆਏ, ਉਹੋ ਜਿਹੀਆਂ ਇੰਡਸਟਰੀ ਲੈ ਕੇ ਆਏ। ਕੀ ਸਰਕਾਰ ਆਪਦੇ ਖਰਚੇ ਚੱਕਣ ਲਈ ਸਿਰਫ ਲੋਕਾਂ ਦੀ ਜੇਬ ਚੋਂ ਪੈਸੇ ਕੱਢ ਸਕਦੀ ਹੈ? ਮਤਲਬ ਇਹ ਸਰਕਾਰ ਸਿਰਫ ਲੋਕਾਂ ਦੇ ਭਾਰ ਹੀ ਪਾ ਸਕਦੀ ਹੈ, ਕੋਈ ਉਹਨਾਂ ਦਾ ਭਾਰ ਵੰਡਾ ਨਹੀਂ ਸਕਦੀ। ਇਸ ਕਰਕੇ ਸਾਰੇ ਸੀਨੀਅਰ ਆਗੂਆਂ ਨੇ ਆਵਾਜ਼ ਦਿੱਤੀ ਸੀ ਤੇ ਬਹੁਤ ਸੋਹਣੀ ਗਿਣਤੀ 'ਚ ਇੱਥੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਆਏ ਆ ਤੇ ਅਸੀਂ ਐਸਡੀਐਮ ਸਾਹਿਬ ਨੂੰ ਆਪਦਾ ਮਤਾ ਦੇ ਕੇ ਆਏ ਹਾਂ ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗ ਜੇ ਕਿ ਪੰਜਾਬ ਦੇ ਲੋਕ ਤੇ ਪੰਜਾਬ ਦੇ ਵਿਰੋਧੀ ਤਾਕਤਾਂ ਕੋਈ ਗੂੰਗੀਆਂ ਬੋਲੀਆਂ ਨਹੀਂ ਹੈ ਕਿ ਉਹ ਕੁਝ ਵੀ ਕਰਦੇ ਰਹਿਣਗੇ ਤੇ ਲੋਕ ਸਹਿੰਦੇ ਰਹਿਣਗੇ। ਬਾਕੀ ਇਹਨਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ ਜੀ। 2 ਸਾਲ ਬਾਅਦ ਜਦੋਂ ਪੰਜਾਬ ਵਿੱਚ ਕਾਂਗਰਸ ਸਰਕਾਰ ਬਣੂਗੀ, ਇਹ ਸਾਰੀ ਨੀਤੀਆਂ ਨੂੰ ਉਲਟ ਕਰਕੇ ਤੇ ਲੋਕਾਂ ਦੇ ਫਾਇਦੇ ਵਾਲੀ ਸਰਕਾਰ ਆਊਗੀ ਤੇ ਇਹੋ ਜਿਹੀ ਨੀਤੀਆਂ ਆਉਣਗੀਆਂ ਕਿ ਲੋਕ ਖੜੇ ਹੋ ਕੇ ਤਾੜੀਆਂ ਮਾਰਨਗੇ। ਧੰਨਵਾਦ।
ਲੋਟੂ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਟੂ ਸਰਕਾਰ ਮੁਰਦਾਬਾਦ!
ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ! ਜਿੰਦਾਬਾਦ!
ਅੱਜ ਜਿਹੜਾ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਸਾਡੇ ਸਤਿਕਾਰਯੋਗ ਪ੍ਰਧਾਨ ਜੀ ਨਵਦੀਪ ਸਿੰਘ ਬੱਬੂ ਬਰਾੜ ਜੀ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਤੇ ਧਰਨਾ ਦਿੱਤਾ ਗਿਆ ਹੈ। ਇਹ ਧਰਨਾ ਜਿਹੜੇ ਕੱਲ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਬਿਜਲੀ ਦਾ ਬਿੱਲ ਤੇ ਪੈਟਰੋਲ ਡੀਜ਼ਲ ਦੇ ਉੱਤੇ ਟੈਕਸ ਲਾਇਆ, ਇਹਦੇ ਸਬੰਧ ਦੇ ਵਿੱਚ ਅੱਜ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਵਾਸਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪ੍ਰਦੇਸ਼ ਦੇ ਪ੍ਰਧਾਨ ਵੰਨੀਓ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਆਦੇਸ਼ਾਂ ਦੇ ਅਧੀਨ ਇਹ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਗਏ ਨੇ। ਜਿਹੜਾ ਇਹ ਅੱਜ ਇਹਨਾਂ ਨੇ ਬਿਜਲੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਹੈ, ਉਹ ਚੰਨੀ ਸਾਹਿਬ ਦੀ ਗਵਰਨਮੈਂਟ ਵੇਲੇ ਜਿਹੜੀਆਂ ਦੋ ਸਲੈਬ ਬਣਾਏ ਗਏ ਸੀ, ਇੱਕ ਤਾਂ ਉਹਨਾਂ ਨੇ ਬਿਜਲੀ ਦਾ ਰੇਟ ਹੈ ਜਿਹੜੇ ਉਹ ਘੱਟ ਕੀਤੇ ਗਏ ਸੀ ਤੇ ਦੂਸਰੀ 200 ਯੂਨਿਟ ਜਿਹੜੀ ਉਹਨਾਂ ਨੇ ਫ੍ਰੀ ਕੀਤੀ ਸੀ, ਉਹਦੇ ਵਿੱਚੋਂ ਅੱਜ ਇਹਨਾਂ ਨੇ 7 ਕਿਲੋ ਵਾਟ ਤੱਕਰ ਜਿਹੜੇ ਬਿਜਲੀ ਦੇ ਰੇਟ ਆ ਉਹ ਸੇਮ ਕਰਤੇ, ਉਹ ਸਬਸਿਡੀ ਜਿਹੜੀ ਹੈ ਉਹ ਸਰਕਾਰ ਨੇ ਬੰਦ ਕਰ ਦਿੱਤੀ ਹੈ। ਇਹਨੂੰ ਜਿੰਨਾ ਹੀ ਨਿੰਦਿਆ ਜਾਵੇ ਓਨਾ ਹੀ ਘੱਟ ਹੈ। ਇਹ ਸਰਕਾਰ ਲੋਕਾਂ ਦੇ ਨਾਲ ਬਦਲਾਅ ਦਾ ਵਾਅਦਾ ਕਰਕੇ ਆਈ ਸੀ, ਇਨਕਲਾਬ ਦੇ ਨਾਅਰੇ ਲਾਉਂਦੀ ਸੀ। ਇਨਕਲਾਬ ਤਾਂ ਸਾਰੇ ਹੀ ਕਹਿੰਦੇ ਆ ਇਨਕਲਾਬ ਜਿੰਦਾਬਾਦ, ਪਰ ਅੱਜ ਤੱਕ ਕਿਸੇ ਨੇ ਸਾਮਰਾਜ ਮੁਰਦਾਬਾਦ ਨਹੀਂ ਕਿਹਾ। ਇਹਨਾਂ ਸਰਕਾਰਾਂ ਦੇ ਹਾਲਾਤ ਆ ਜਿਹੜੇ ਇਸ ਭੰਡ ਦੀ ਸਰਕਾਰ ਦੇ ਖਾਸ ਕਰਕੇ, ਕੱਲ ਤੁਸੀਂ ਵੀ ਸੈਸ਼ਨ ਵੇਖਿਆ ਹੋਣਾ, ਇਹਨਾਂ ਨੇ ਉੱਥੇ ਕੀ ਹੰਸਾਂ ਦੀ ਜੋੜੀ, ਹੰਸ ਤੇ ਹੰਸਣੀ ਜਾ ਰਹੇ ਸੀ। ਇਹ ਚੁਟਕਲਿਆਂ ਨਾਲ ਸਰਕਾਰਾਂ ਤੇ ਸੂਬੇ ਨਹੀਂ ਚੱਲਦੇ ਹੁੰਦੇ, ਚੁਟਕਲਿਆਂ ਨਾਲ ਸਿਰਫ ਸਟੇਜਾਂ ਚਲਾਈਆਂ ਜਾ ਸਕਦੀਆਂ। ਉੱਥੇ ਤੁਹਾਨੂੰ ਅਸੀਂ ਆਪਣੇ ਕਾਨੂੰਨ ਬਣਾਉਣ ਵਾਸਤੇ, ਸਾਡੇ ਲੋਕਾਂ ਨੂੰ ਕੀ ਚਾਹੀਦਾ ਹੈ, ਰੁਜ਼ਗਾਰ ਚਾਹੀਦਾ ਹੈ, ਉਹ ਮੌਕੇ ਪੈਦਾ ਕਰਨ ਵਾਸਤੇ ਭੇਜਿਆ ਗਿਆ। ਦੀਪ ਵਾਲਿਆਂ ਦੀ ਬੱਸ ਦੇ ਥੱਲੇ ਆ ਕੇ ਇੱਕ ਉਹ ਆਦਮੀ ਦੀ ਡੈਥ ਹੋ ਗਈ, ਉਹਦਾ ਸਾਥ ਦੇਣ ਦੀ ਬਜਾਏ ਪ੍ਰਸ਼ਾਸਨ ਸਾਰਾ ਉਹ ਬੱਸ ਵਾਲਿਆਂ ਦਾ ਸਾਥ ਦੇ ਰਿਹਾ। ਦੱਸੋ ਇਹ ਕਿੱਧਰ ਨੂੰ ਸਾਡਾ ਸੂਬਾ ਜਿਹੜਾ, ਇਹ ਕਿੱਧਰ ਨੂੰ ਬਦਲਾਅ ਵਾਲਿਆਂ ਦੀ ਪਾਰਟੀ ਜਾ ਰਹੀ ਹੈ? ਸਾਡੇ ਲੋਕਾਂ ਨੂੰ ਜਿਹੜੀ ਸਿਕਿਉਰਿਟੀ ਚਾਹੀਦੀ ਹੈ ਕਿ ਭਗਵੰਤ ਮਾਨ ਨੂੰ ਚਾਹੀਦੀ ਹੈ? ਜੇ ਕੱਲ ਦਰਬਾਰ ਸਾਹਿਬ ਮੱਥਾ ਟੇਕਣ ਗਿਆ, ਇਹ ਤਾਂ ਔਰੰਗਜ਼ੇਬ ਬਣ ਕੇ ਆਇਆ। ਉੱਥੇ ਸਾਰਾ VIP ਕਰ ਦਿੱਤਾ ਗਿਆ, ਲੋਕਾਂ ਦੇ ਰਸਤੇ ਬੰਦ ਕਰ ਦਿੱਤੇ ਗਏ। ਇਹਦੇ ਵਾਸਤੇ ਸਪੈਸ਼ਲ ਰਸਤਾ ਜਿਹੜਾ ਸਿਕਿਉਰਿਟੀ ਨੇ ਉਹ ਖਾਲੀ ਰੱਖਿਆ ਦਰਬਾਰ ਸਾਹਿਬ ਤੱਕ। ਦੇਖੋ, ਜੇ ਪਹਿਲਾਂ ਵਾਲੇ ਨਹੀਂ ਰਹੇ ਤੇ ਰਹਿਣਾ ਇਹਨਾਂ ਨੇ ਵੀ ਨਹੀਂ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਭਗਵੰਤ ਮਾਨ ਨੂੰ ਵੀ ਤੇਰੀ ਚਾਹ ਵਾਲੀ ਡੋਲ ਨਹੀਂ ਲੈ ਕੇ ਕਿਸੇ ਨੇ ਜੇਲ੍ਹ 'ਚ ਨਹੀਂ ਆਉਣਾ। ਹਾਲਾਤ ਤੇਰੇ ਵੀ ਇਹੀ ਹੋਣੇ ਆ। ਜਿਹੜੀ ਕਰਪਸ਼ਨ ਤੁਸੀਂ ਕਰ ਰਹੇ ਆ, ਇਹਨਾਂ ਦਾ ਇੱਕ ਮੰਤਰੀ ਆ ਹਰਜੋਤ ਬੈਂਸ, ਉਹਨਾਂ ਦੇ ਨਾਲ ਕਿੱਡਾ ਵੱਡਾ 100 ਕਰੋੜ ਰੁਪਈਏ ਦਾ ਜਿਹੜਾ ਸਕੈਂਡਲ ਜੁੜਿਆ ਹੋਇਆ, ਕੱਲ ਦਾ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਿਹਾ। ਕੀ ਕਾਰਵਾਈ ਇਹਨਾਂ ਨੇ ਉਹਦੇ ਤੇ ਕੀਤੀ? ਉਹ IPS officer ਨੇ ਆਪਦੇ ਪਤੀ ਨੂੰ ਬਚਾਉਣ ਵਾਸਤੇ ਪੰਜਾਬ ਪੁਲਿਸ ਦੀ ਮਹਿਲਾ ਇੰਸਪੈਕਟਰ ਤੇ ਦਬਾਅ ਪਾ ਕੇ ਜਿਹੜੇ 1175 ਕੇ 76 ਪ੍ਰੋਫੈਸਰ ਸੀ ਜਾਂ ਲੈਕਚਰਰ ਸੀ, ਉਹਨਾਂ ਦੇ ਵਿੱਚੋਂ ਇੱਕ ਲੇਡੀਜ਼ ਨੇ, ਪ੍ਰੋਫੈਸਰ ਨੇ ਸੁਸਾਈਡ ਕਰ ਲਿਆ ਸੀ ਹਰਜੋਤ ਬੈਂਸ ਦਾ ਨਾਂ ਲੈ ਕੇ। ਉਹਦੀਆਂ ਕਾਲ ਡਿਟੇਲਾਂ ਕਢਾਈਆਂ ਗਈਆਂ ਦਬਾਅ ਪਾ ਕੇ। ਸਰਕਾਰਾਂ ਕਿਤੇ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ ਵੀ ਉਹਨੂੰ ਆਪਦੇ ਪਤੀ ਨੂੰ ਬਚਾਇਆ ਜਾ ਸਕੇ? ਜਿੰਨੀ ਇਹ ਸਰਕਾਰ ਦੀ ਨਿੰਦਿਆ ਕੀਤੀ ਜਾਵੇ ਓਨੀ ਥੋੜੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਚਾਇਤੀ ਚੋਣਾਂ ਵੀ ਆਉਣੀਆਂ ਆ, ਜਿਮਣੀ ਚੋਣਾਂ ਵੀ ਆ ਗਈਆਂ। ਇਹਨਾਂ ਨੂੰ ਜਿਮਣੀ ਚੋਣਾਂ ਦੇ ਵਿੱਚ ਕੈਂਡੀਡੇਟ ਨਹੀਂ ਸੀ ਲੱਭ ਰਿਹਾ, ਇਹਨਾਂ ਨੇ ਉਹ ਅਕਾਲੀ ਦਲ ਦਾ ਲੈ ਲਿਆ। ਆਪਦੇ ਤਾਂ ਇਹਨਾਂ ਦੇ ਜਿਹੜੇ ਭਮੱਕੜ ਸੀ ਉਹ ਵਿਚਾਰੇ ਹੁਣ ਖੁੱਡੇ ਲੈਣ ਲੱਗੇ ਨੇ। ਕਹਿੰਦਾ ਟਿਕਟੇ ਪੰਥ ਦੀਏ ਤੂੰ ਕੱਲੀ ਦੇ ਦਾਅਵੇਦਾਰ ਬਾਹਲੇ ਨਹੀਂ, ਤੈਨੂੰ ਲੈ ਜਾਣਗੇ ਜਿਨ੍ਹਾਂ ਨੇ ਦਮ ਤਾਰੀ। ਇਹਨਾਂ ਦਾ ਹਾਲ ਉਹ ਹੋਇਆ ਪਿਆ, ਦੂਜੀਆਂ ਪਾਰਟੀਆਂ ਤੋਂ ਲਿਆ ਲਿਆ ਕੇ ਇਹ ਕੈਂਡੀਡੇਟਾਂ ਨੂੰ ਟਿਕਟਾਂ ਦਿੰਦੇ ਨੇ। ਔਰ ਜਿਹੜਾ ਸਾਡੇ ਤੇ ਮਹਿੰਗਾਈ ਦੀ ਮਾਰ ਥੋਪੀ ਹੈ, ਉਹ ਬਾਈ ਜੀ ਵੇਖੋ, ਜਿਹੜਾ ਪੈਟਰੋਲ ਆ ਉਹ ਇੱਕ ਮਜ਼ਦੂਰ ਨੇ ਵੀ ਪਵਾਉਣਾ ਤੇ ਇੱਕ ਸ਼ਾਹੂਕਾਰ ਨੇ ਵੀ ਪਵਾਉਣਾ। ਡੀਜ਼ਲ ਇੱਕ ਮਜ਼ਦੂਰ ਨੇ ਵੀ ਪਵਾਉਣਾ, ਇੱਕ ਸ਼ਾਹੂਕਾਰ ਨੇ ਵੀ ਪਵਾਉਣਾ। ਬਿਜਲੀ ਦਾ ਪੱਖਾ ਇੱਕ ਮਜ਼ਦੂਰ ਦੇ ਦਿਹਾੜੀਦਾਰ ਦੇ ਘਰੇ ਵੀ ਚੱਲਣਾ, ਸ਼ਾਹੂਕਾਰ ਦੇ ਘਰੇ ਵੀ ਚੱਲਣਾ। ਇਹ ਮਾਰ ਜਿਹੜੀ ਬਿਜਲੀ ਦੀ 10 ਰੁਪਏ ਯੂਨਿਟ ਕਰਕੇ ਭਗਵੰਤ ਮਾਨ ਨੇ ਲੋਕਾਂ ਦੇ ਉੱਤੇ 72,000 ਕਰੋੜ ਦਾ ਬੋਝ ਪਾਇਆ, ਇਹ ਲੋਕ ਮੈਂ ਤਾਂ ਕਹਿੰਦਾ ਵੀ ਗਿੱਦੜਵਾਹੇ ਦੀ ਜਿਮਣੀ ਚੋਣ ਦੇ ਵਿੱਚ ਇਹਨਾਂ ਨੂੰ ਜਵਾਬ ਦੇਣਗੇ ਮੂੰਹ ਤੋੜਵਾਂ। ਔਰ ਮੈਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਵੀ ਆਓ ਇਹਨਾਂ ਬਦਲਾਅ ਵਾਲਿਆਂ ਨੂੰ, ਸਾਡੇ 'ਚ ਵੀ ਕਈ ਭਰਾ ਬੈਠੇ ਨੇ ਜਿਨ੍ਹਾਂ ਨੇ ਬਦਲਾਅ ਬਦਲਾਅ ਕਰਕੇ ਵੀ ਕੁਝ ਚੰਗਾ ਹੋਊਗਾ ਇਹਨਾਂ ਨੂੰ ਵੋਟਾਂ ਪਾਈਆਂ, ਆ ਚੰਗਾ ਅੱਜ ਤੁਹਾਡੇ ਸਾਹਮਣੇ ਹੈ। ਜਿਵੇਂ ਮੋਦੀ ਦੇ ਅੱਛੇ ਦਿਨ ਸੀ, ਉਵੇਂ ਇਹਨਾਂ ਦੇ ਬਦਲਾਅ ਵਾਲੇ ਦਿਨ ਜਿਹੜੇ ਉਹ ਤੁਹਾਡੇ ਸਾਹਮਣੇ ਹੈ। ਕਰਪਸ਼ਨ ਰੋਕ ਨਹੀਂ ਰਹੀ। ਇੱਥੇ ਸਾਡਾ ਇੱਕ ਮੇਰਾ ਵੱਡਾ ਭਰਾ ਬਲਾਕ ਪ੍ਰਧਾਨ ਸਾਡਾ ਦੱਸ ਰਿਹਾ ਸੀ ਕਿ ਸਾਡੇ ਪਿੰਡ ਜਿਹੜਾ ਅੱਜ ਸਵੇਰੇ ਹੀ ਇੱਕ ਮੁੰਡਾ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ, ਜਿਹੜਾ ਕਿਤੇ ਵਿਚਾਰਾ ਆਪਦੇ ਘਰੇਲੂ ਕੰਮ ਚੱਲਿਆ ਸੀ, ਉਹਦੇ ਕੋਲੋਂ ਜਿਹੜਾ ਕੋਈ ਧਨ ਦੌਲਤ ਸੀ ਉਹ ਉਹਨਾਂ ਨੇ ਖੋਹ ਲਿਆ ਤੇ ਉਹਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਲਾਅ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ ਉਹ ਖਰਾਬ ਹੋ ਚੁੱਕੀ ਹੈ। ਇਸ ਗੱਲ ਨੂੰ ਭਗਵੰਤ ਮਾਨ ਜੀ ਆਪ ਤਾਇਦ ਕਰ ਚੁੱਕੇ ਆ ਵੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਕਿਉਂਕਿ 15 ਅਗਸਤ ਵਾਲੇ ਦਿਨ ਉਹਨਾਂ ਨੇ ਇੱਕ ਬੁਲਟ ਪ੍ਰੂਫ ਸ਼ੀਸ਼ੇ ਦਾ ਕੈਬਨ ਬਣਾ ਕੇ ਉਹਦੇ ਵਿੱਚੋਂ ਭਾਸ਼ਣ ਦਿੱਤਾ ਤੇ ਜਿੱਥੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨੇ ਉਹਦੇ ਤੋਂ ਬਿਨਾਂ ਭਾਸ਼ਣ ਦਿੱਤਾ। ਇਹ ਇਹਨੇ ਤਾਇਦ ਕਰਤਾ ਵੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਪੰਜਾਬ ਦੇ ਵਿੱਚ ਖਤਮ ਹੋ ਚੁੱਕੀ ਹੈ। ਪੰਜਾਬ 'ਚ ਗੁੰਡਾ ਰਾਜ ਹੈ, ਸਰਕਾਰ ਨਾਂ ਦੀ ਚੀਜ਼ ਕੋਈ ਨਹੀਂ ਹੈਗੀ। ਜੋ ਇੱਥੇ ਗੁੰਡਾਗਰਦੀ ਪੰਜਾਬ ਦੇ ਵਿੱਚ ਨੰਗਾ ਨਾਚ ਇਸ ਆਪ ਦੀ ਸਰਕਾਰ ਵੱਲੋਂ, ਇਸ ਬੌਕਰ ਵਾਲਿਆਂ ਵੱਲੋਂ ਨੰਗਾ ਨਾਚ ਨੱਚਿਆ ਜਾ ਰਿਹਾ, ਇਹ ਲੋਕਾਂ ਨੂੰ ਤੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ, ਵਰਕਰ ਤਾਂ ਇਕੱਠੇ ਹੈ ਹੀ ਹੈ, ਪਰ ਲੀਡਰ ਸਾਹਿਬਾਨਾਂ ਨੂੰ ਇਕੱਠੇ ਹੋ ਕੇ ਇਹ ਜਿਹੜਾ ਹੈਗਾ ਇਹਦਾ ਜ਼ਬਰ ਦਾ ਸਾਹਮਣਾ ਸਬਰ ਨਾਲ ਕਰਨਾ ਪਊਗਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਜੀ?
ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਨੇ, ਸਰਦਾਰ ਰਘਬੀਰ ਸਿੰਘ ਹੋਰਾਂ ਨੇ, ਪਵਨ ਗੋਇਲ ਜੀ ਹੋਰਾਂ ਨੇ ਬੜੇ ਵਿਸਥਾਰ ਨਾਲ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਸੀ ਡੀਸੀ ਸਾਹਿਬ ਅੱਗੇ, ਉਹਦੇ ਬਾਰੇ ਦੱਸਿਆ। ਚੰਨੀ ਸਾਹਿਬ ਨੇ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਘਟਾਈਆਂ ਸੀ। ਜਦੋਂ ਚੰਨੀ ਸਾਹਿਬ ਨੇ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਘਟਾਈਆਂ ਸੀ ਤਾਂ ਇਹ ਆਪੋਜੀਸ਼ਨ 'ਚ ਸੀ ਮਾਨ ਸਰਕਾਰ ਆ ਜਿਹੜੀ ਹੁਣ ਆਮ ਆਦਮੀ ਪਾਰਟੀ, ਤੇ ਇਹ ਕਹਿੰਦੇ ਸੀ ਬਹੁਤ ਥੋੜ੍ਹੀਆਂ ਘਟਾਈਆਂ, ਜਦੋਂ ਅਸੀਂ ਸਰਕਾਰ 'ਚ ਆ ਗਏ ਅਸੀਂ ਹੋਰ ਘਟਾਵਾਂਗੇ, ਅਸੀਂ ਇਹ ਤੋਂ ਵੱਧ ਫਾਇਦੇ ਦੇਵਾਂਗੇ ਆਵਾਮ ਨੂੰ, ਆਮ ਲੋਕਾਂ ਨੂੰ। ਪਰ ਹੋਇਆ ਕਿ ਚੰਨੀ ਸਾਹਿਬ ਨੇ ਘਟਾਈਆਂ ਸੀ ਤੇ ਇਹਨਾਂ ਨੇ ਵਧਾਤੀਆਂ। ਚੰਨੀ ਸਾਹਿਬ ਨੇ 83 ਰੁਪਏ ਕੀਤੀਆਂ ਸੀ, ਉਹਨਾਂ ਨੇ 88 ਰੁਪਏ ਕਰਤੀਆਂ। ਇਹ ਆ ਇਹਨਾਂ ਦਾ ਬਦਲਾਅ। ਮੈਨੂੰ ਤਾਂ ਐਂ ਲੱਗਦਾ ਬਦਲਾਅ ਬੌਂਦਲਿਆ ਫਿਰਦਾ, ਕਮਲਾ ਹੋਇਆ ਫਿਰਦਾ ਬਦਲਾਅ, ਬਦਲਾਅ ਨੂੰ ਸਮਝ ਨਹੀਂ ਆਉਂਦੀ ਕਿੱਧਰ ਜਾਵੇ। ਇਹ ਸਰਕਾਰ ਹਰ ਫਰੰਟ ਤੇ ਫੇਲ ਹੈ। ਕੋਈ ਬੰਦਾ ਆਪਦੇ ਆਪ ਨੂੰ ਮਹਿਫੂਜ਼ ਨਹੀਂ ਕਰਦਾ ਸਿਕਿਉਰਿਟੀ ਪੱਖੋਂ। ਤੁਸੀਂ ਫਿਰੋਜ਼ਪੁਰ ਵੇਖਿਆ ਪਰਸੋਂ ਕੀ ਹੋਇਆ, ਲੁਧਿਆਣੇ 'ਚ ਇੱਕ ਡਾਕਾ ਹੋਇਆ, ਪੰਜਾਬ ਦੇ ਚਾਰੋਂ ਚੁਫੇਰ ਹਾਹਾਕਾਰ ਮੱਚੀ ਪਈ ਆ। ਤੇ ਸਾਨੂੰ ਡਰ ਲੱਗਦਾ ਕਿ ਪੰਜਾਬ ਨੇ ਜਿਹੜਾ ਸੰਤਾਪ ਭੋਗਿਆ ਸੀ ਕਿਤੇ ਉਹ ਕਾਲਾ ਦੌਰ ਫਿਰ ਨਾ ਦੁਬਾਰਾ ਆ ਜੇ। ਅਸੀਂ ਨਹੀਂ ਚਾਹੁੰਦੇ, ਪੰਜਾਬ ਨੇ ਹਜ਼ਾਰਾਂ ਬੇਗੁਨਾਹ ਲੋਕ ਜਿਹੜੇ ਸੀ ਉਹਦੇ 'ਚ ਮਾਰੇ ਗਏ, ਉਹ ਦੁਬਾਰਾ ਅਸੀਂ ਨਹੀਂ ਚਾਹੁੰਦੇ ਕਿ ਉਹ ਦੁਬਾਰਾ ਆ ਜੇ। ਪਰ ਇਹ ਸਰਕਾਰ ਦਾ ਕੋਈ ਕੰਟਰੋਲ ਨਹੀਂ, ਸਿਕਿਉਰਿਟੀ ਪੱਖੋਂ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਇਸ ਕਰਕੇ ਸਾਡਾ ਇਹ ਅੱਜ ਦਾ ਪ੍ਰੋਟੈਸਟ ਹੈ। ਜੇ ਇਹਨਾਂ ਨੂੰ ਰੇਟਾਂ ਨੂੰ ਵਾਪਸ ਲੈ ਲੈਣਗੇ ਤਾਂ ਠੀਕ ਹੈ, ਨਹੀਂ ਜੋ ਸਾਡੇ ਆ ਪ੍ਰਧਾਨ ਜੀ ਬੈਠੇ ਆ, ਸਾਡੇ ਸਟੇਟ ਦੇ ਪ੍ਰਧਾਨ ਬੈਠੇ ਆ, ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ ਅਸੀਂ ਉਹਦੇ ਮੁਤਾਬਕ ਪ੍ਰੋਟੈਸਟ ਕਰਾਂਗੇ। ਇਹ ਸਰਕਾਰ ਚਾਰ ਚੁਫੇਰੇ ਧੱਕਾ ਕਰ ਰਹੀ ਹੈ। ਇਹ ਸਰਕਾਰ ਨੂੰ ਲੋਕ ਜਿਹੜੀਆਂ ਹੁਣ ਜਿਮਨੀ ਚੋਣਾਂ, ਬਾਈ ਇਲੈਕਸ਼ਨਸ ਆ ਰਹੀਆਂ, ਉਹਦੇ 'ਚ ਵੀ ਲੋਕ ਸਬਕ ਸਿਖਾਉਣਗੇ। ਇਸ ਤੋਂ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ 'ਚ 7 ਸੀਟਾਂ ਕਾਂਗਰਸ ਨੂੰ ਜਿਤਾ ਕੇ ਪੰਜਾਬ ਦੇ ਲੋਕਾਂ ਨੇ ਸਪਸ਼ਟ ਸੰਕੇਤ ਦੇ ਦਿੱਤਾ ਕਿ ਲੋਕ ਕੀ ਚਾਹੁੰਦੇ ਹਨ। ਕੰਧ ਤੇ ਲਿਖਿਆ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਹੈ। ਅਸੀਂ ਸਾਰੇ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਆਖੇ ਲੱਗ ਕੇ ਧੱਕਾ ਨਾ ਕਰੋ। ਇਹ ਧੱਕਾ ਨਹੀਂ ਕਿਸੇ ਤੇ ਕਰਨਾ ਚਾਹੀਦਾ। ਇੱਕ ਅਸੈਂਬਲੀ ਦਾ ਕੀ ਮਤਲਬ ਹੁੰਦਾ? ਐਮਐਲਏ ਦਾ ਮਤਲਬ ਹੁੰਦਾ ਕਨਸਟੀਟਿਊਸ਼ਨ ਬਣਾਉਣਾ ਤੇ ਸਟੇਟ ਦੀ ਐਡਮਿਨਿਸਟ੍ਰੇਸ਼ਨ ਨੂੰ ਠੀਕ ਢੰਗ ਨਾਲ ਲਾਗੂ ਕਰਨਾ।
ਜਿਹਦੇ ਤੋਂ ਇਹ ਬੁਰੀ ਤਰ੍ਹਾਂ ਇਹਨਾਂ ਦੇ ਮੰਤਰੀ ਵੀ ਘਿਰ ਚੁੱਕੇ ਆ। ਆ ਬਾਈ ਰਘਬੀਰ ਜੀ ਨੇ ਹੁਣੇ ਦੱਸਿਆ ਕਿ ਇਹਨਾਂ ਦਾ ਮੰਤਰੀ ਫਸਿਆ, ਇੱਕ ਲੜਕੀ ਸੁਸਾਈਡ ਕਰ ਗਈ, ਉਹ ਮੰਤਰੀ ਦਾ ਨਾਂ ਲੈ ਗਈ। ਇਸ ਤੋਂ ਪਹਿਲਾਂ ਸਵਰਨਜੀਤ ਕੌਰ ਮਾਣੂਕੇ ਦੀ ਕੋਠੀ ਤੇ ਕਬਜ਼ਾ ਹੋਇਆ ਸੀ, ਉਹ ਖਹਿਰਾ ਸਾਹਿਬ ਨੇ ਰੌਲਾ ਪਾਇਆ, ਫਿਰ ਜਾ ਕੇ ਉਹ ਕੋਠੀ ਇੱਕ ਭਲੇ ਮਾਨਸ ਸ਼ਰੀਫ NRI ਪਰਿਵਾਰ ਦੀ ਇਹਨਾਂ ਨੂੰ ਛੱਡਣੀ ਪਈ। ਤੇ ਹੁਣ ਸਾਡੀ ਤਾਂ ਫਿਰ ਇਹਨਾਂ ਨੂੰ ਬੇਨਤੀ ਹੈ ਕਿ ਨਾ ਤਾਂ ਸਾਨੂੰ ਮਜਬੂਰ ਕਰੋ ਧੁੱਪੇ ਤੁਰਨ ਲਈ ਤੇ ਨਾ ਆਪਦੀ ਤੋਏ ਤੋਏ ਕਰਾਓ, ਤੇ ਤੁਸੀਂ ਜਿਹੜਾ ਗਰੀਬਾਂ ਦਾ ਗਲ ਨਾ ਵੱਢੋ, ਗਰੀਬਾਂ ਦੇ ਹੱਕਾਂ ਤੇ ਡਾਕਾ ਨਾ ਮਾਰੋ। ਜਿਹੜਾ ਮਜ਼ਦੂਰ ਪਿੰਡੋਂ ਆਉਂਦਾ, ਉਹ ਆਪਦੇ ਬਾਈਕ 'ਚ ਤੇਲ ਪਵਾ ਕੇ ਆਉਂਦਾ, ਉਹਦੀ ਦਿਹਾੜੀ ਵਧਣੀ ਨਹੀਂ ਤੇ ਤੇਲ ਵੱਧ ਜਾਣਾ ਤੇ ਉਹਨੂੰ ਘਾਟਾ ਹੀ ਪੈਣਾ। ਬਸ, thank you, ਧੰਨਵਾਦ ਜੀ।